ਹਾਂਜੀ ਸਾਥੀਓ, ਸੰਬੰਧਿਤ ਕਿਤਾਬ ਨੂੰ ਅੱਗੇ ਪੜ੍ਹਨ ਦੇ ਲਈ YouTube channel ਮੋੜੇ ਹੋਏ ਪੰਨੇ ਤੋਂ ਦੀ ਇਹ ਦੂਜੀ ਵੀਡੀਓ ਹੈ। ਇੱਥੇ ਪੜ੍ਹਦੇ ਹਾਂ ਆਪਾਂ ਰੂਸੀ ਐਡੀਸ਼ਨ ਦੇ ਪ੍ਰਕਾਸ਼ਕ ਵੱਲੋਂ। ਕੀ ਕੋਈ ਆਮ ਆਦਮੀ ਆਪਣੇ ਕੁਦਰਤੀ ਮਿਜਾਜ਼ 'ਚ ਵਿਚਰਦਿਆਂ ਆਪਣੀਆਂ ਹੱਦਾਂ 'ਚ ਹੁੰਦਾ ਹੈ? ਅਜਿਹੇ ਹੀ ਸਨ 25 ਤੋਂ ਵੱਧ ਸਾਲਾਂ ਦੇ ਉਹ ਹਾਲਾਤ ਜਿਨ੍ਹਾਂ ਅੰਦਰ ਰਿਟਾਇਰਡ ਮੇਜਰ ਏ. ਟੀ. ਰਾਈਬਿਨ ਸਟਾਲਿਨ ਦੇ ਵਾਹ 'ਚ ਸੀ, ਮਤਲਬ ਸੰਬੰਧਿਤ ਸੀ, ਸਟਾਲਿਨ ਦੇ ਕੋਲ ਸੀ। ਆਪਣੀ ਇਸ ਕਿਤਾਬ ਅੰਦਰ ਇਹ ਸਾਬਕਾ ਫੌਜੀ ਆਪਣੇ ਮਾਜ਼ੀ ਦੀ ਬਾਤ ਪਾਉਂਦਾ ਹੈ। ਬਹੁਤ ਸਾਰੀਆਂ ਥਾਵਾਂ 'ਤੇ ਉਹਦੀਆਂ ਸੋਚਾਂ ਅਤੇ ਉਹਦੀ ਬਾਤ ਸਟਾਲਿਨ ਦੀ ਸ਼ਖਸੀਅਤ ਸੰਬੰਧੀ ਕੀਤੀ ਜਾਂਦੀ ਅਜੋਕੀ ਬਦਖੋਈ ਨਾਲੋਂ ਕੋਹਾਂ ਦੂਰ ਹਨ। ਬਿਨਾਂ ਸ਼ੱਕ ਅਜੋਕੇ ਇਤਿਹਾਸਕਾਰ ਲੇਖਕਾਂ ਨਾਲ ਆਪਣੇ ਮਤਭੇਦਾਂ ਦੇ ਰਹਿੰਦਿਆਂ ਰਾਈਬਿਨ ਦਾ ਪੂਰਾ ਹੱਕ ਹੈ ਕਿ ਉਹ ਇੱਕ ਚਸ਼ਮਦੀਦ ਗਵਾਹ ਦੇ ਤੌਰ 'ਤੇ ਅਤੇ ਜੇ. ਵੀ. ਸਟਾਲਿਨ ਦੇ ਬਾਡੀਗਾਰਡ ਦੇ ਰੂਪ 'ਚ ਉਸ ਨਾਲ ਆਪਣੇ ਰੋਜ਼ਮੱਰਾ ਦੇ ਵਾਹ ਵਜੋਂ ਇਤਿਹਾਸ ਨੂੰ ਮੁੜ ਥੈਂ ਸਿਰ ਕਰੇ। ਇਸ ਕਿਤਾਬ ਅੰਦਰ ਤੁਹਾਡੇ ਰੂਬਰੂ ਇੱਕ ਨਵਾਂ ਸਟਾਲਿਨ ਆ ਖੜ੍ਹਦਾ ਹੈ, ਇੱਕ ਅਜਿਹਾ ਮਨੁੱਖ ਜਿਸ ਦੀ ਜ਼ਿੰਦਗੀ ਦੇ ਬਹੁਤ ਸਾਰੇ ਪਹਿਲੂਆਂ ਦੇ ਦੀਦਾਰ ਕਰਨ ਦਾ ਸਾਨੂੰ ਸੁਭਾਗ ਪ੍ਰਾਪਤ ਨਹੀਂ ਹੋਇਆ। ਇਹ ਪੁਸਤਕ ਲੇਖਕ ਦੇ ਤੱਥਾਂ ਅਤੇ ਤਰਕ ਦੀ ਹਕੀਕੀ ਅਰਥਾਂ 'ਚ ਕਦਰਦਾਨ ਹੈ ਅਤੇ ਉਹਨਾਂ 'ਤੇ ਪੂਰੀ ਉਤਰਦੀ ਹੈ ਅਤੇ ਬਿਨਾਂ ਸ਼ੱਕ ਉਹਦਾ ਉਹਨਾਂ ਲੋਕਾਂ ਪ੍ਰਤੀ ਰਵੱਈਆ ਉਭਾਰਦੀ ਹੈ ਜਿਹੜੇ ਉਸ ਇਤਿਹਾਸਕ ਅਰਸੇ ਦੇ ਪਾਂਧੀ ਸਨ। ਵੈਟਰਨ ਪਬਲਿਸ਼ਿੰਗ ਹਾਊਸ, ਮਾਸਕੋ ਤੋਂ ਇਹ ਲਿਖਿਆ ਗਿਆ 1992 ਦੇ ਵਿੱਚ। ਹਾਂਜੀ ਸਾਥੀਓ, ਅੱਗੇ ਅਸੀਂ ਨਿਕੋਲਾਈ ਪੋਪੋਵ ਦੇ ਸ਼ਬਦ ਪੜ੍ਹਦੇ ਹਾਂ ਇਸ ਕਿਤਾਬ ਦੇ ਬਾਰੇ। ਲਿਖਤ ਸ਼ੁਰੂ ਹੁੰਦੀ ਹੈ ਆਗਾਜ਼ ਦੇ ਸਿਰਲੇਖ ਹੇਠ। ਸਿਰਲੇਖ ਦਿੱਤਾ ਗਿਆ ਆਗਾਜ਼।
ਪ੍ਰੈਸ ਵੱਲੋਂ ਵਰ੍ਹਿਆਂ ਬੱਧੀ ਕੀਤੀ ਗਈ ਖੋਜਬੀਨ ਅਤੇ ਪ੍ਰਤੀਬੱਧਤਾ ਸਦਕੇ ਜੇ. ਵੀ. ਸਟਾਲਿਨ ਕੋਈ ਨਿੱਜੀ ਵਿਅਕਤੀਗਤ ਸ਼ਖ਼ਸ ਨਹੀਂ ਰਹਿ ਗਿਆ। ਇਉਂ ਲੱਗਦਾ ਹੈ ਕਿ ਹਰ ਵੰਨਗੀ ਦੀ ਪ੍ਰੈਸ ਵੱਲੋਂ ਘਰੋੜ-ਘਰੋੜ ਕੇ ਇੰਨੀ ਵੱਡੀ ਤਾਦਾਦ ਵਿੱਚ ਇਹ ਜਾਣਕਾਰੀ ਮੁਹੱਈਆ ਕੀਤੀ ਜਾ ਰਹੀ ਹੈ, ਜਿਹੜੀ ਕਿ ਪਾਠਕਾਂ ਨੂੰ ਪਹਿਲਾਂ ਕਦੇ ਪ੍ਰਾਪਤ ਨਹੀਂ ਸੀ। ਕੁੱਲ ਜਹਾਨ 'ਚ ਫੈਲਾਇਆ ਜਾ ਚੁੱਕਿਆ ਹੈ ਕਿ ਉਹ ਜਾਬਰ ਹਾਕਮ ਸੀ, ਮੌਤ ਦਾ ਵਪਾਰੀ ਸੀ, ਐਮ. ਵੀ. ਫਰੂੰਜੇ ਦਾ ਕਾਤਲ ਸੀ, ਜਿਸ ਨੇ ਆਪਣੀ ਘਰਵਾਲੀ ਨੂੰ ਗੋਲੀ ਨਾਲ ਮਾਰਿਆ ਸੀ, ਐਸ. ਐਮ. ਕਿਰੋਵ ਨੂੰ ਕਤਲ ਕਰਨ ਦੀ ਸਾਜ਼ਿਸ਼ ਘੜਨ ਦੇ ਵਿੱਚ ਮਦਦ ਕੀਤੀ ਸੀ, ਐਮ. ਐਨ. ਤੁਖਾਚੇਵਸਕੀ ਨੂੰ ਫਾਇਰਿੰਗ ਸਕੁਐਡ ਦੇ ਹੱਥੋਂ ਮਰਵਾਇਆ ਸੀ ਅਤੇ ਸਾਡੇ ਮੁਲਕ ਨੂੰ ਸਥਾਈ ਮੌਤ ਵਾਲੇ ਦੇਸ਼ 'ਚ ਅਤੇ ਸਥਾਈ ਨਜ਼ਰਬੰਦੀ ਕੈਂਪ 'ਚ ਤਬਦੀਲ ਕਰਕੇ ਰੱਖ ਦਿੱਤਾ ਸੀ, ਜਿਹੜਾ ਸਾਡੇ ਮੁਲਕ ਨੂੰ ਦਰਪੇਸ਼ ਹਰ ਕਿਸਮ ਦੀਆਂ ਬਿਥਾਵਾਂ ਦਾ ਘੜਨਹਾਰਾ ਸੀ। ਕੀ ਇਹੀ ਹਕੀਕਤ ਹੈ? ਇਹਨਾਂ ਸਫ਼ਿਆਂ ਨੂੰ ਪੜ੍ਹਨ ਦੀ ਖੇਚਲ ਕਰੋ ਤਾਂ ਤੁਹਾਡੇ ਸਾਹਮਣੇ ਇੱਕ ਅਸਲੋਂ ਹੀ ਅਣਜਾਣ ਸ਼ਖ਼ਸ ਰੂਬਰੂ ਹੁੰਦਾ ਹੈ, ਜਿਹੜਾ ਆਪਣੀਆਂ ਨਿਤਾ ਪ੍ਰਤੀ ਦੀਆਂ ਨਿੱਜੀ ਜ਼ਰੂਰਤਾਂ 'ਚ ਸੰਜਮੀ ਸੀ, ਘਰ ਦੇ ਕੰਮਾਂ ਅੰਦਰ ਉਸ ਦਾ ਹੱਥ ਵਟਾਉਣ ਵਾਲਿਆਂ ਪ੍ਰਤੀ ਸੁਚੇਤ ਸੀ, ਸਖ਼ਤ ਮਿਜ਼ਾਜ ਪਿਤਾ, ਘਰ ਦੀ ਤਰਕਸੰਗਤ ਦੇਖ-ਭਾਲ ਕਰਨ ਵਾਲਾ, ਘਰ ਦੇ ਅੰਦਰਲੇ ਹੋਰਨਾਂ ਜੀਆਂ ਦਾ ਖ਼ਿਆਲ ਰੱਖਣ ਵਾਲਾ, ਅਕਤੂਬਰ ਇਨਕਲਾਬ ਦੇ ਨਿਸ਼ਾਨਿਆਂ ਤੇ ਆਦਰਸ਼ਾਂ ਨੂੰ ਪਰਣਾਇਆ, ਗੁਣੀ ਪੁਰਖਾਂ ਦਾ ਪਾਰਖੂ ਅਤੇ ਕਾਰਜਸ਼ੀਲ, ਫਨਕਾਰਾਂ ਤੇ ਕਲਾਕਾਰਾਂ ਦਾ ਹਮਾਇਤੀ, ਦਲੇਰ ਆਗੂ ਅਤੇ ਸੂਝਵਾਨ ਫੌਜਦਾਰ, ਗੋਲੀਆਂ ਦੀ ਬੌਛਾੜ ਜਾਂ ਖ਼ਤਰਿਆਂ ਤੋਂ ਨਿਰਭੈ ਅਤੇ ਫਾਸ਼ੀਵਾਦ ਤੇ ਆਪਣੇ ਲੋਕਾਂ ਦੀ ਜਿੱਤ 'ਚ ਅਗਵਾਈ ਕਰਨ ਵਾਲਾ। ਅਖੀਰ 'ਚ ਤੁਸੀਂ ਦੇਖਦੇ ਹੋ ਕਿ ਉਹਨੇ ਵਰ੍ਹੇ ਦਰ ਵਰ੍ਹੇ ਖਪਤਕਾਰੀ ਕੀਮਤਾਂ ਨੂੰ ਘੱਟ ਤੋਂ ਘੱਟ ਕਰਨ ਲਈ ਹਰ ਹੀਲਾ ਵਰਤਿਆ ਅਤੇ ਇਸ ਗੱਲ ਨੂੰ ਪੱਕਿਆਂ ਕੀਤਾ ਕਿ ਉਹਦਾ ਸਟਾਫ਼ ਘੱਟ ਤੋਂ ਘੱਟ ਕੀਤਾ ਜਾਵੇ। ਕਈ ਵਾਰੀ ਨੋਵੋਵਿਦੇਚੀ ਵਿਚਲੀ ਆਪਣੀ ਪਤਨੀ ਦੀ ਕਬਰ 'ਤੇ ਰਾਤ ਨੂੰ ਘੰਟਿਆਂ ਬੱਧੀ ਬੈਠਾ ਰਹਿੰਦਾ। ਐਸ. ਐਮ. ਕਿਰੋਵ ਦੇ ਬਾਲਸ਼ਵਿਕ ਪਾਰਟੀ ਦੀ 17ਵੀਂ ਕਾਂਗਰਸ 'ਚ ਪਾਰਟੀ ਦਾ ਸੈਕੰਡ ਸੈਕਟਰੀ ਚੁਣੇ ਜਾਣ ਤੋਂ ਪਹਿਲਾਂ ਤੋਂ ਹੀ ਐਸ. ਐਮ. ਕਿਰੋਵ ਤੋਂ ਕਰੀਬੀ ਉਹਦਾ ਕੋਈ ਨਹੀਂ ਸੀ। ਹਾਂਜੀ, ਅੱਗੇ ਇਸੇ ਤਰ੍ਹਾਂ ਬੋਲਡ ਅੱਖਰਾਂ ਦੇ ਵਿੱਚ ਲਿਖਿਆ ਗਿਆ, ਸਟਾਲਿਨ ਨੇ ਸਾਡੇ ਇਤਿਹਾਸ 'ਤੇ ਨਾ ਭੁਲਾਇਆ ਜਾਣ ਵਾਲਾ ਪ੍ਰਭਾਵ ਪਾਇਆ। ਅੱਗੇ ਕੀ ਲਿਖਿਆ ਹੈ?
ਤਾਂ ਕੀ ਗੱਲ ਹੈ ਕਿ ਉਹਦੀ ਸਾਰੀ ਜ਼ਿੰਦਗੀ, ਉਹਦੀ ਪ੍ਰਤੀਬੱਧਤਾ ਅਤੇ ਉਹਦਾ ਸਮਰਪਣ ਸਿਰਫ਼ ਨਾਂਹ ਪੱਖੀ ਪ੍ਰਭਾਵ ਹੀ ਛੱਡ ਸਕਿਆ? ਅਗਰ ਅਜਿਹਾ ਹੋਇਆ ਹੁੰਦਾ ਤਾਂ ਸੋਵੀਅਤ ਰੂਸ ਦਾ ਸਮੁੱਚੀ ਦੁਨੀਆ ਅੰਦਰ ਅਜਿਹਾ ਵਜੂਦ ਹੁੰਦਾ? ਅਜੋਕੇ ਸਮੇਂ ਦੇ ਦੁਸ਼ਮਣ ਸਟਾਲਿਨ ਦੇ ਅਖੌਤੀ ਪੰਥ ਦੀ ਯੱਖਣਾ ਪੱਟਣ ਦੀ ਹੀ ਕੋਸ਼ਿਸ਼ ਨਹੀਂ ਕਰਦੇ, ਬਲਕਿ ਉਹ ਇਤਿਹਾਸ ਦੇ ਪੰਨਿਆਂ ਤੋਂ ਹੀ ਇਸ ਸ਼ਖ਼ਸ ਦਾ ਮੁਕੰਮਲ ਸਫਾਇਆ ਕਰਨ ਦੀ ਕੋਸ਼ਿਸ਼ ਵਿੱਚ ਹਨ। ਕੀ ਅੱਜ ਦੇ ਇਹਨਾਂ ਦੁਸ਼ਮਣਾਂ ਨੂੰ ਇਹ ਅਹਿਸਾਸ ਨਹੀਂ ਕਿ ਤੁਸੀਂ ਕਿਸੇ ਮੁਲਕ ਦੇ ਉਸ ਸ਼ਖ਼ਸ ਦੀ ਸ਼ਖ਼ਸੀਅਤ ਜਾਂ ਉਹਦੇ ਮੁਲਕ 'ਤੇ ਪਾਏ ਪ੍ਰਭਾਵ ਨੂੰ ਖਾਰਜ ਕਰਨ ਦੀ ਕੋਸ਼ਿਸ਼ ਕਰਕੇ ਲੋਕ ਮਨਾਂ 'ਚੋਂ ਉਹਦੇ ਨਾਂ ਨੂੰ ਖਾਰਜ ਨਹੀਂ ਕਰ ਸਕਦੇ? ਸ਼ਾਇਦ ਸਾਡੇ ਸੋਵੀਅਤ ਪਾਠਕਾਂ ਨੇ ਲੇਖਕ ਦੇ ਟੀਵੀ 'ਤੇ ਦੀਦਾਰ ਕੀਤੇ ਹੋਣ। ਹਾਂ, ਇਤਿਹਾਸ ਬਾਰੇ ਬੋਲ ਰਿਹਾ ਇਹ ਸ਼ਖ਼ਸ ਜਿਹੜਾ ਆਪਦੇ ਕੋਲ ਪਿਆਨੋ ਰੱਖਦਾ ਹੈ, ਅਲੈਕਸੀ ਤਰੋਫੀਮੋਵਿਚ ਰਾਈਬਿਨ ਹੀ ਹੈ। ਇਸ ਕਿਤਾਬ ਵਿੱਚ ਯਾਦਾਂ ਦਾ ਘੇਰਾ ਬਹੁਤ ਵਿਸ਼ਾਲ ਹੈ ਅਤੇ ਇਹ ਜੇ. ਵੀ. ਸਟਾਲਿਨ ਦੀ ਜ਼ਿੰਦਗੀ ਦੇ ਰਹੇ ਖੱਪਿਆਂ ਨੂੰ ਪੂਰਦੀਆਂ ਹਨ। ਸਟਾਲਿਨ ਦੇ ਹਕੀਕੀ ਮਿੱਤਰਾਂ ਅਤੇ ਦੁਸ਼ਮਣਾਂ ਬਾਰੇ ਇਹ ਜਾਣਕਾਰੀ ਬੇਸ਼ਕੀਮਤੀ ਹੈ। ਹਾਂ, ਇਸ ਪੁਸਤਕ ਵਿਚਲਾ ਲਿਖਿਆ ਬਿਰਤਾਂਤ ਪਹਿਲੀ ਵਾਰੀ ਹੀ ਸਾਹਮਣੇ ਆਇਆ ਹੈ, ਜਿਸ ਦਾ ਸਿਹਰਾ ਇਸ ਤਜਰਬਾਕਾਰ ਚੈਕਿਸਟ ਬਾਡੀਗਾਰਡ ਸਿਰ ਬੱਝਦਾ ਹੈ। ਹੋ ਸਕਦਾ ਕਿ ਤੁਹਾਡੇ 'ਚੋਂ ਕੁਝ ਜਣੇ ਉਸ ਨਾਲ ਪੂਰੀ ਤਰ੍ਹਾਂ ਸਹਿਮਤ ਨਾ ਹੋਣ, ਪਰ ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਤੁਹਾਡੇ ਸਾਹਮਣੇ ਇੱਕ ਅਜਿਹਾ ਦਸਤਾਵੇਜ਼ ਹੈ ਜਿਹੜਾ ਉਸ ਯੁੱਗ ਦੀ ਮੂੰਹੋਂ ਬੋਲਦੀ ਤਸਵੀਰ ਪੇਸ਼ ਕਰਦਾ ਹੈ। ਨਾਲ ਹੀ ਇਹ ਯਾਦ ਰੱਖੋ ਕਿ ਇਹ ਕਿਸੇ ਇੱਕ ਵਿਅਕਤੀ ਦੇ ਜ਼ਾਤੀ ਵਿਚਾਰ ਨਹੀਂ ਹਨ। ਇਹ ਸਾਰਾ ਕੁਝ ਹਕੀਕਤਾਂ ਹਨ ਜਿਹੜੀਆਂ ਕਿ ਇਸ ਕਿਤਾਬ ਨੂੰ ਛਾਪਣ ਤੋਂ ਪਹਿਲਾਂ ਪੁਖ਼ਤਾ ਕਰ ਲਈਆਂ ਗਈਆਂ ਸਨ। ਵਿਆਖਿਆ 'ਚ ਬਿਆਨ ਕੀਤੀਆਂ ਗੱਲਾਂ ਦੀ ਜੇ. ਵੀ. ਸਟਾਲਿਨ ਦੇ ਹੋਰਨਾਂ ਬਾਡੀਗਾਰਡਾਂ ਨੇ ਵੀ ਹਾਮੀ ਭਰੀ ਹੈ। ਆਪਣੀ ਇਸ ਗੱਲ ਨੂੰ ਪੁਖ਼ਤਾ ਕਰਨ ਲਈ ਅਸੀਂ N. S. Slavik, V. I. Rumyantsev, I. M. Orlov, V. M. Tukov, M. G. Starostin, S. T. Solovov, P. V. Lozgachev, N. F. Kirilin, V. F. Krutashev, N. N. Altshulev, S. F. Afanasyev, M. N. Kuzmin ਅਤੇ ਜੀ. ਐਸ. ਜੇਮਸਕੀ ਦੇ ਨਾਮ ਦੇ ਰਹੇ ਹਾਂ। ਮਾਫ਼ ਕਰਨਾ, ਥੋੜ੍ਹੇ ਜਿਹੇ ਜਿਹੜੇ ਸ਼ਬਦ ਨੇ ਔਖੇ ਨੇ ਇਹ, ਕਿਉਂਕਿ ਬਾਹਰਲੇ ਨਾਮ ਨੇ, ਇੱਥੇ ਪੰਜਾਬੀ ਮੂੰਹ ਚੜ੍ਹੀ ਹੋਈ ਹੈ। ਚਲੋ ਅੱਗੇ ਪੜ੍ਹਦੇ ਹਾਂ। ਇਹ ਸਾਰੇ ਸਾਬਕਾ ਫੌਜੀ ਸਾਰੇ ਸਿਆਸੀ ਝਮੇਲਿਆਂ ਤੋਂ ਪਰੇ ਰਹਿੰਦੇ ਹਨ।
ਪਰ ਸੋਵੀਅਤ ਰੂਸ ਦੀ ਜ਼ਿੰਦਗੀ 'ਚ ਜੇ.ਵੀ. ਸਟਾਲਿਨ ਦੇ ਰੋਲ ਅਤੇ ਉਸਦੇ ਨਾਂ ਵਾਲੀ ਸਮੱਗਰੀ 'ਤੇ ਕਾਲਖ ਪੋਤਣ ਦੀ ਵਿੱਢੀ ਮੁਹਿੰਮ ਵਿਰੁੱਧ ਆਪਣੀ ਆਵਾਜ਼ ਉਠਾਉਣ ਤੋਂ ਬਿਨਾਂ ਨਾ ਰਹਿ ਸਕੇ। ਇਸ ਲਈ ਜਦੋਂ ਅਲੈਕਸੀ ਤਰੋਫੀਮੋਵਿਚ ਦੇ ਇਹਨਾਂ ਸਾਥੀਆਂ ਨੇ ਇਸ ਕਿਤਾਬ ਲਈ ਦਸਤਾਵੇਜ਼ ਅਤੇ ਸਮੱਗਰੀ ਇਕੱਠੀ ਕਰਨ 'ਚ ਉਹਦੀ ਮਦਦ ਕੀਤੀ, ਤਾਂ ਉਹਨਾਂ ਨੇ ਇਹ ਮਤਾ ਪਕਾਇਆ ਕਿ ਸਾਰੀ ਵਿਆਖਿਆ ਇੱਕਦਮ ਦਰੁਸਤ ਹੋਣੀ ਚਾਹੀਦੀ ਹੈ, ਜਿਹੜੀ ਹੋਰਨਾਂ ਲੋਕਾਂ ਵੱਲੋਂ ਪੁਸ਼ਟੀ ਕੀਤੇ ਦਸਤਾਵੇਜ਼ਾਂ 'ਤੇ ਆਧਾਰਿਤ ਹੋਣੀ ਚਾਹੀਦੀ ਹੈ। ਤਾਂ ਉਹਨਾਂ ਨੇ ਇਸ ਕਿਤਾਬ ਅੰਦਰ ਕੋਈ ਮਾੜੇ-ਮੋਟੇ ਵਿਗਾੜ ਜਾਂ ਨਿੱਜੀ ਭਾਵਨਾਵਾਂ ਨੂੰ ਕੋਈ ਜਗ੍ਹਾ ਨਹੀਂ ਰਹਿਣ ਦਿੱਤੀ। ਅਜਿਹਾ ਇਸ ਕਰਕੇ ਕਿ ਇਤਿਹਾਸ ਉਸ ਵਿਅਕਤੀ, ਸਾਡੇ ਰਹਿਨੁਮਾ ਬਾਰੇ ਘਟੀਆਂ ਘਟਨਾਵਾਂ ਵਿਚਲਾ ਮੁਕੰਮਲ ਸੱਚ ਨਿਚੋੜ ਲਵੇਗਾ, ਜਿਸ ਆਗੂ ਨੂੰ ਉਹ ਸਾਲੋਂ ਸਾਲਾਂ ਤੋਂ ਜਾਣਦੇ ਆ ਰਹੇ ਸਨ, ਹੋਵੇ ਵੀ ਕਿਉਂ ਨਾ। ਇਹਨਾਂ ਬਾਡੀਗਾਰਡਾਂ ਨੇ ਆਪਣੀ ਮਾਤ ਭੂਮੀ ਦੇ ਉਥਲ-ਪੁਥਲਾਂ ਵਾਲੇ ਇਹਨਾਂ ਸਾਲਾਂ ਦੌਰਾਨ ਸਟਾਲਿਨ ਦੀ ਸੁਰੱਖਿਆ ਕਰਦਿਆਂ ਆਪਣੀਆਂ ਜਵਾਨੀਆਂ ਲਾਈਆਂ ਸਨ। ਹੁਣ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹ ਉਹਦੇ ਮਾਨ-ਸਨਮਾਨ, ਉਹਦੀ ਦੇਸ਼ ਭਗਤੀ ਅਤੇ ਹਰ ਔਖੇ ਸਮੇਂ ਦੌਰਾਨ ਉਹਦੀਆਂ ਆਗੂ ਵਾਲੀਆਂ ਖਾਸੀਅਤਾਂ ਦੀ ਰਾਖੀ ਲਈ ਡਟਣ, ਜਿਨ੍ਹਾਂ 'ਤੇ ਜੇ.ਵੀ. ਸਟਾਲਿਨ ਦੇ ਨਾਂ 'ਤੇ ਕਾਲਖ ਪੋਤਣ ਲਈ ਉਹਦੇ ਦੁਸ਼ਮਣ ਜੇਰੇ ਕੋਸ਼ਿਸ਼ ਹਨ। ਮੈਂ ਸਮਝਦਾ ਹਾਂ ਕਿ ਸਫ਼ਿਆਂ ਦੇ ਲਿਹਾਜ਼ ਨਾਲ ਇਹ ਨਿੱਕੀ ਜਿਹੀ ਪੁਸਤਕ ਤੁਹਾਨੂੰ ਹਕੀਕਤਾਂ ਦੇ ਰੂਬਰੂ ਕਰਵਾ ਕੇ ਸੱਚਾਈ ਦੇ ਨੇੜੇ ਲਿਆਊਗੀ ਅਤੇ ਜੇ.ਵੀ. ਸਟਾਲਿਨ ਅਤੇ ਇਤਿਹਾਸ ਦੇ ਉਸ ਯੁੱਗ ਬਾਰੇ ਇੱਕ ਹੋਰ ਫੈਸਲਾ ਲੈਣ 'ਚ ਮਦਦਗਾਰ ਹੋਵੇਗੀ। ਲਓ ਜੀ ਸਾਥੀਓ, ਇਹ ਪੂਰਾ ਹੋਇਆ ਨਿਕੋਲਾਈ ਪੋਪੋਵ ਦਾ ਜਿਹੜੇ ਸ਼ਬਦ ਨੇ ਕਿਤਾਬ ਬਾਰੇ। ਅਗਲੀ ਜਿਹੜੀ ਤੀਜੀ ਵੀਡੀਓ, ਇਸ ਕਿਤਾਬ ਨੂੰ ਸਮਰਪਿਤ ਜਿਹੜੀ ਤੀਜੀ ਵੀਡੀਓ ਆਪਣੇ YouTube channel ਤੋਂ ਪੇਸ਼ ਹੋਊਗੀ, ਉਹਦੇ ਵਿੱਚ ਇਸ ਕਿਤਾਬ ਦਾ ਪਹਿਲਾ ਭਾਗ ਸ਼ੁਰੂ ਹੋਵੇਗਾ। ਧੰਨਵਾਦ।